ਗੱਲ ਜੀ ਵੀਰ ਜੀ, ਅੱਜ ਆਪਾਂ ਨੂੰ ਮਿੱਟੀ ਪਾਉਂਦਿਆਂ ਨੂੰ ਹੋ ਗਿਆ ਦੂਜਾ ਦਿਨ। ਕੱਲ੍ਹ 9-9, 10-10 ਫੇਰੇ ਲੱਗੇ ਇੱਕ ਟਰੈਕਟਰ ਦੇ ਤੇ ਮਸ਼ੀਨ ਰਹੀ ਕੱਲ੍ਹ ਸਾਰਾ ਦਿਨ ਖਰਾਬ। ਅੱਜ ਫੇਰ ਤੜਕੇ ਦੀ ਮਸ਼ੀਨ ਚੱਲਣ ਡਈ ਆ ਤੇ ਅੱਜ ਨਵਾਂ ਕਰਾਇਆ ਲਿਆਂਦਾ, ਤੁਹਾਨੂੰ ਉਹ ਵਿਖਾਉਂਦੇ ਆ। ਸਪੈਸ਼ਲ ਮਿੱਟੀ ਪਾਉਣ ਵਾਸਤੇ ਲਿਆਂਦਾ ਆਪਣਾ ਈ। ਆਹ ਲਿਆਂਦਾ ਜੀ, 9-10 ਫੁੱਟ ਆ ਮੇਰੇ ਹਿਸਾਬ ਨਾਲ, ਇੰਨਾ ਕੁ ਹੋਣਾ, 9 ਕੁ ਫੁੱਟ ਹੋਣਾ। ਤੇ ਬਾਕੀ ਬੜਾ ਹੈਵੀ ਬਣਿਆ ਸਾਰਾ ਈ। ਆ ਵੇਖੋ, ਦੋਵਾਂ ਪਾਸੇ ਨੂੰ ਪੈਣ ਵਾਲਾ ਸਟੈਂਡ ਸਟੂੰਡ ਬਣਿਆ ਸਾਰਾ। ਤੇ ਮਨਾ ਬਾਕੀ ਵੇਖਿਓ ਸਾਡਾ ਮਹਿੰਦਰਾ ਬੁੱਕਦਾ। ਹਾਂਜੀ ਵੀਰ ਜੀ, ਆਪਾਂ ਨਾ ਤਵੀਆਂ ਨਾਲ ਨਾੜ ਵਾਹੁੰਦੇ ਵਿੱਚ ਈ, ਅੱਗ ਨਹੀਂ ਐਰਕਾਂ ਲਾਉਣੀ। ਤੇ ਐਰਕਾਂ ਵੇਖੋ ਤਵੀਆਂ ਪਾਈਆਂ ਮਹਿੰਦਰੇ ਮਗਰ। ਵਧੀਆ ਬਣਾਈ ਜਾਂਦਾ ਪੈਲੀ, ਕਰੋ ਪੈਲੀ ਨੂੰ। ਪਾੜ ਪਾੜ ਕੇ ਵਧੀਆ ਬਣਾਈ ਜਾਂਦਾ। ਤੇ ਅੱਗ ਨਹੀਂ ਲਾਉਣੀ ਆਪਾਂ ਨਾੜ ਵਿੱਚ, ਨਿਰੀ ਤੂੜੀ ਆ। ਲੋਕੀ ਗਲਤ ਕਰਦੇ ਆ ਅੱਗ ਲਾ ਕੇ, ਆਪਾਂ ਨਹੀਂ ਕਿ ਅੱਗ ਲਾਉਂਦੇ। 2 ਸਾਲ ਹੋ ਗਏ ਕਦੀ ਅੱਗ ਨਹੀਂ ਲੱਗਣ ਦਿੱਤੀ ਪੈਲੀ ਨੂੰ। ਤੇ ਬੜੀ ਵਧੀਆ ਹੁੰਦੀ, ਵਿੱਚੋਂ ਕੱਢਣ ਦੀ ਵੀ ਨਹੀਂ ਲੋੜ ਪੈਂਦੀ, ਨਾੜ ਜਿਹਾ। ਬਾਕੀ ਆ ਵੇਖ ਲਓ, ਤੁਹਾਡੇ ਸਾਹਮਣੇ ਮਹਿੰਦਰਾ ਚੱਲਣ ਡਿਆ। ਫੁੱਲ ਟੈਂਕੀ ਕਰਾ ਕੇ ਲਿਆਂਦੀ ਸੀ, ਹੁਣ ਵੇਖੋ ਕਿੰਨੀ ਖਾਂਦਾ। 18 ਤਵੇ ਚੱਲਣ ਦੇ ਪੂਰੇ ਖੋਲ੍ਹੇ ਆ, ਚੌਥੇ ਲੋਹ ਚੱਲਣ ਡਿਆ ਜੀ। ਕੋ ਕੱਢ ਕੜਾਕਾ ਦਿੱਤਾ ਵਾਹਣ ਦਾ, ਪਾੜ ਪਾੜ ਈ ਲੱਗੀ, ਨਾੜ ਵੀ ਬੜਾ ਛੱਡਿਆ ਸੀ। ਇਹ ਆਪਣੀ ਆ ਗਈ ਗੱਡੀ, ਠੰਡਾ ਠੁੰਡਾ ਲੈ ਕੇ ਆਏ ਮਗਰ ਲਾਣੇਦਾਰ ਤੇ ਬਾਈ ਮੇਰਾ। ਹੁਣ ਜੌਂਡੀਅਰ ਵੀ ਆਉਣ ਡਿਆ ਨਾਲ ਦਿਆਂ ਵਾਲਾ, ਉਹ ਵੀ ਲਾਉਂਦੇ ਨਾਲ, ਫੇਰ ਸੂਤਰ ਆਉਣਾ। ਲੋ ਵਗਣ ਡਈ ਕਿਤੇ, ਸਿਖਰ ਦੁਪਹਿਰ ਲੱਗੀ ਉੱਤੋਂ। ਇੱਧਰ ਦੇਖੋ, ਇਹ ਸਾਡੇ ਟੀ ਢੋਲੀ ਜਿਹੜੀ ਆ, ਟਟੌਲੀ ਜਿਹਨੂੰ ਆਂਹਦੇ ਆ, ਉਹਨੇ ਆਂਡੇ ਦਿੱਤੇ ਆ, ਆਪਾਂ ਓਨਾ ਥਾਂ ਈ ਛੱਡਤਾ। ਦੋਹਰ ਲਾਉਣ ਡਿਆ, ਪਹਿਲਾਂ ਪਾੜ ਤੇ ਵੀ ਨਹੀਂ ਲਾਗੋਂ ਦੀ ਲੰਘਿਆ, ਦੋਹਰ ਤੇ ਵੀ ਆ ਵੇਖੋ ਸਾਈਡ ਦਾ ਈ ਲੰਘਾ ਲਿਆ ਟਰੈਕਟਰ। ਵਿਚਾਰੀ ਨੇ ਆਂਡੇ ਦਿੱਤੇ, ਇੱਥੋਂ ਬੱਚੇ ਕੱਢਣੇ ਆ। ਇੱਥੇ ਕਿਰਾਇਆ ਵੀ ਮਾਰਨਾ, ਇੰਨਾ ਥਾਂ ਰਹਿ ਈ ਜਾਣਾ, ਕੋਈ ਚੱਕਰ ਈ ਨਹੀਂ, ਥਾਂ ਛੱਡ ਦਾਂਗੇ ਇੰਨਾ। ਦੇਖੋ ਇੱਧਰ 4x4 ਬਰਾਬਰ ਈ ਜਾਣ ਡਿਆ ਮਹਿੰਦਰੇ ਦੇ, ਚੈੱਕ ਕਰੋ ਤੁਸੀਂ। ਉਹਨੇ 22 ਤਵੇ ਪਾਏ ਆ, ਆਪਾਂ 18 ਪਾਏ, ਫਰਕ ਇੰਨਾ ਕੁ ਆ। ਕੋਈ ਨਹੀਂ, ਗਾਂਹ ਲਿਆਉਣੇ ਆਪਾਂ ਏਸੀ ਟਰੈਕਟਰ ਲਿਆਉਣਾ, 4x4 AC। ਆ ਜਿਹੜੇ ਧੁੱਪੇ ਵਾਹੀ ਜਾਈਏ। ਵੇਖੋ ਇੱਧਰ ਚੈੱਕ ਕਰੋ। ਇੱਕੋ ਰਾਲਾ 'ਚ ਦੋਵੇਂ ਚੱਲਣ ਡਏ ਆ। ਵੇਖੋ ਪੈਲੀ ਕਿੱਡੀ ਵਧੀਆ ਬਣਾਈ ਜਾਂਦੇ ਦੋਵੇਂ। ਇਹ ਹੈਗੀ ਪੈਲੀ ਠੇਕੇ ਤੇ, ਤੇ ਇਹਨੂੰ ਵਾਹੁਣ ਲਈ ਬੜੇ ਜਣੇ ਤਿਆਰ ਆ। ਤੇ ਬੜੇ ਜਣੇ ਕਹਿੰਦੇ ਵੀ ਆਹ ਪੈਲੀ ਅਸੀਂ ਵਾਹੁਣੀ, ਅਸੀਂ ਵਾਹੁਣੀ। ਅੱਜ ਫਿਰ ਇਹ ਦੋਵੇਂ ਟਰੈਕਟਰ ਜੋ ਗਏ ਵਾਹੀ।
ਤੇ ਬੜੇ ਜਣੇ ਹੁਣ ਨਾਰਾਜ਼ ਹੋਏ ਆ। ਤੇ ਅੱਜ ਫਿਰ ਅਸੀਂ ਦੋ ਟਰੈਕਟਰ ਲੈ ਗਏ ਆ, ਦੋਵਾਂ ਨਾਲ ਵਾਹਤੀ ਸਾਰੀ ਪੈਲੀ। ਦੂਰ ਦੂਰ ਲਾਈ ਜਾਂਦੇ ਆ ਤਵੀਆਂ ਦੀ। ਬਾਕੀ ਕੰਪਿਊਟਰ ਕਰਾਇਆ ਮਾਰਨਾ, ਉਹ ਜਿਹਦੇ ਕੋਲ ਠੇਕੇ ਲਈ ਉਹ ਹੀ ਆਉਂਦਾ ਪਰਾਂ ਡੂੰਘਾ। ਤੇ ਬਾਕੀ ਬੜੇ ਜਣੇ ਤਿਆਰ ਆ ਪੈਲੀ ਵਾਹੁਣ ਨੂੰ, ਪਰ ਅਸੀਂ ਜਾ ਕੇ ਹੁਣ ਜਦੋਂ ਤੂੜੀ ਬਣੀ ਉਦੋਂ ਜਾ ਕੇ ਵਾਹ ਆਏ ਆ। ਇਹ ਆਪਣੇ ਲਾਗੇ ਪੈਲੀ ਏ, ਸਸਤੇ ਭਾਅ ਹੀ ਬਣ ਗਈ ਏ। ਨਹੀਂ ਤਾਂ ਠੇਕੇ ਲੋਕੀ ਬੜੇ ਮੰਗਦੇ ਆ, ਇਹਦਾ ਠੇਕਾ ਥੋੜਾ, ਇਹਦਾ 55,000 ਦਾ ਠੇਕਾ। ਇਹੋ ਬਸ ਲਾਸਟ ਕੱਟਾ ਰਹਿ ਗਿਆ ਇੱਕੋ ਹੀ, ਇਹ ਵਾਹ ਕੇ ਚੱਲੇ ਹੁਣ। ਆ ਯਾਰੀ ਵਾਲੀ ਬੜੀ ਧੱਕ ਪਾਈ ਦੋਵਾਂ ਟਰੈਕਟਰਾਂ ਨੇ, ਮਿੰਟੋ ਮਿੰਟੀ ਇਹ ਇੱਕੋ ਇੱਕੋ ਰਾਹ ਜਾਂਦੇ ਹੋ। ਵੇਖੋ, ਬੜਾ ਏਦਾਂ ਨਿਬੇੜਾ ਹੁੰਦਾ। 18-20 ਕਿੱਲੇ ਥਾਂ ਵਾਹਿਆ ਅੱਜ ਅਸੀਂ ਦੋਵਾਂ ਨੇ, ਤੇ ਕੋਈ ਜਾਪਿਆ ਹੀ ਨਹੀਂ ਸਾਨੂੰ। ਕੀ ਦੱਸਾਂ ਕਿਉਂ ਨਹੀਂ ਜਾਪਿਆ? ਇੱਕੋ ਰਾਹ ਇਹ ਚੱਲਦਾ ਰਿਹਾ ਸੀ ਨਾ, ਆਹਰੇ ਲੱਗੇ ਰਹੇ ਅਸੀਂ ਦੋਵੇਂ ਜਣੇ। ਚੈੱਕ ਕਰਾਓ ਵੇਖੋ, ਮਗਰ ਆਉਂਦਿਆ। ਨਿਬੜ ਗਿਆ ਸਾਡਾ ਕੰਮ, ਹੁਣ ਇਹ ਤਵੀਆਂ ਤੁਵੀਆਂ ਇਕੱਠੀਆਂ ਕਰਕੇ ਤੁਰਨ ਲੱਗੇ ਆ। ਤੇ ਹਾਂਜੀ, ਸਹੀ ਆ। ਮਾਨਾ ਇਹ ਵੀਰ ਸਾਡਾ ਮੰਗ ਆਇਆ, ਬਹੁਤ ਧੰਨਵਾਦ ਵੀਰ ਤੇਰਾ। ਹਾਂ, ਮਾਨਾ ਨਿਬੇੜਾ ਹੀ ਬੜਾ ਹੋਇਆ ਦੋਵਾਂ ਦਾ ਤੇ। ਚਲੋ, ਉਹ ਜੈਕੜਾਂ ਇਕੱਠੀਆਂ ਹੋਈ ਨੀਆਂ ਆਪੇ, ਇਹ ਇਕੱਠੀਆਂ ਕਰਨੀਆਂ ਪੈਣੀਆਂ ਹੁਣ। ਵੇਖਿਓ ਇਕੱਠੀਆਂ ਹੁੰਦੀਆਂ, ਇਹ ਆਓ ਵੇਖੋ, ਇਹ ਆਓ ਜੀ। ਮਾਨਾ ਚੀਜ਼ ਬੜੀ ਬਣ ਗਈ ਇਕੱਠੀਆਂ ਤੇ। ਆਹ ਵੇਖੋ, ਇਹਨਾਂ ਨੂੰ ਹੁਣ ਕਰਨਾ ਪੈਣਾ ਦੂਜੀ ਵਾਰ। ਮਾਨਾ ਬੜਾ ਸੂਤਰ ਮਿੰਟ ਚ ਹੀ ਆ।